ਕੀ ਘਟਨਾ ਹੋਈ ਸੀਗੀ? ਕਿੰਨੇ ਵਜੇ ਦੀ ਘਟਨਾ ਹੈ?
ਘਟਨਾ ਕੋਈ ਨਹੀਂ, ਇਹ ਸਰ ਜੀ ਕੋਈ ਸੱਤ ਵੱਜ ਕੇ ਪੰਜ ਕੁ ਮਿੰਟ ਦੀ, ਸੱਤ ਕੁ ਵਜੇ ਦੀ ਕਰੀਬ ਘਟਨਾ ਜੀ। ਮੈਂ ਮੇਰੇ ਕੋਲ ਪਲਾਂਟ 'ਚੋਂ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰ ਨੂੰ ਆਣ ਡਿਆ ਜੀ।
ਅੱਛਾ।
ਅੱਜ ਆਣ ਕੇ ਗੱਡੀ ਸਟਾਰਟ ਹੀ ਕੀਤੀ ਤੇ ਗੇਅਰ ਹੀ ਪਾਉਣ ਲੱਗਾ, ਤੁਰਨ ਲੱਗੇ ਤੇ ਤਿੰਨ ਮੁੰਡੇ ਆਏ, ਮੋਟਰਸਾਈਕਲ ਉਹ ਤੇ ਲੱਗੇ ਦਾ ਜੀ, ਉਹਨਾਂ ਆਣ ਕੇ ਸਿੱਧੇ ਫਾਇਰ ਕੱਢਤੇ ਇੱਥੇ ਜੀ।
ਕਿੰਨੇ ਫਾਇਰ ਕੱਢੇ ਜੀ?
ਦੋ ਫਾਇਰ ਕੱਢੇ ਜੀ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ।
ਕਿਹੜੀ ਗੱਡੀ ਸੀਗੀ ਤੁਹਾਡੀ?
ਮੇਰੀ ਗੱਡੀ ਜਿੰਨ ਸੀ ਜੀ।
ਕੀ ਨੰਬਰ ਸੀਗਾ ਉਹਨਾਂ ਦਾ?
ਪੀ ਬੀ ਪੈਂਤੀ ਏ ਐਫ ਚੁਰੰਜਾ ਜ਼ੀਰੋ ਨੌ।
ਤੇ ਹਮਲਾਵਰ ਕਿੱਧਰੋਂ ਆਏ ਸੀਗੇ?
ਇੱਧਰਲੀ ਸਾਈਡ ਤੋਂ ਆਏ ਜੀ।
ਤੇ ਗਏ ਕਿੱਧਰ ਨੂੰ?
ਇਹ ਫਾਟਕ ਵਾਲੀ ਸਾਈਡ ਨੂੰ ਚੱਲ ਗਏ।
ਅੱਛਾ, ਆ ਕਿਸ ਚੀਜ਼ ਦੇ ਉੱਤੇ ਆਏ ਸੀਗੇ ਉਹ?
ਉਹ ਮੋਟਰਸਾਈਕਲ ਤੇ ਆਏ ਜੀ।
ਕੋਈ ਪਛਾਣ ਹੋਈ ਕੋਈ ਉਹਦੀ?
ਨਹੀਂ, ਕੋਈ ਸਰ ਜੀ ਪਹਿਚਾਣ ਨਹੀਂ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਫਿਰ ਮੌਕੇ ਤੇ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਸਾਡੀ ਕਿ ਗੱਡੀ ਗੁੱਡੀ ਨਾਲੇ ਸਮਾਨ ਫੋਨ ਸਾਡਾ ਵਾਪਸ ਆ ਜਾਏ, ਹੋਰ ਕੁਛ ਨਹੀਂ।
ਕੀ ਨਾਮ ਜੀ ਤੁਹਾਡਾ?
ਹਰਪ੍ਰੀਤ।
ਅਹ ਹੁਣ ਤੋਂ ਥੋੜੀ ਦੇਰ ਪਹਿਲਾਂ ਕਰੀਬ ਸਾਢੇ ਸੱਤ ਵਜੇ ਸਾਨੂੰ ਬਤੌਰ ਵਾਇਆ ਕੰਟਰੋਲ ਰੂਮ ਇੱਕ ਮੈਸੇਜ ਮਿਲਿਆ ਸੀ ਕਿ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਇੱਕ ਅਹ, ਲੜਕਾ ਹੈ ਹਰਪ੍ਰੀਤ ਨਾਮ ਦਾ, ਜਿਸ ਕੋਲੋਂ ਇੱਕ ਕਾਰ ਜਿਹੜੀ ਹੈ ਜ਼ੈਨ ਦੋ ਹਜ਼ਾਰ ਚਾਰ ਮਾਡਲ ਹੈ, P B zero ਪੈਂਤੀ A F ਪੈਂਤੀ ਚੁਰੰਜਾ ਜ਼ੀਰੋ ਨੌਂ ਪੰਜ ਚਾਰ ਜ਼ੀਰੋ ਨੌਂ, ਇਹ ਸਿਲਵਰ ਕਲਰ ਦੀ ਕਾਰ ਹੈ। ਇਹ ਕਹਿੰਦਾ ਵੀ ਮੈਂ ਅੰਦਰੋਂ ਆਪਣੇ ਵੇਰਕਾ ਦੇ ਅੰਦਰੋਂ ਡਿਊਟੀ ਖਤਮ ਕਰਕੇ ਬਾਹਰ ਨਿਕਲ ਕੇ ਆਪਣੀ ਕਾਰ ਦੇ ਵਿੱਚ ਸਟਾਰਟ ਕੀਤੀ ਸੀ ਔਰ ਪਿੱਛੋਂ ਤਿੰਨ ਨੌਜਵਾਨ ਆਏ ਜਿਨ੍ਹਾਂ ਨੇ ਆਪਣੀ ਬਾਈਕ ਇੱਥੇ ਛੱਡ ਦਿੱਤੀ ਤੇ ਉਹਦੀ ਬਾਈਕ ਜਿਹੜੀ ਲੈ ਕੇ ਫਰਾਰ ਹੋ ਗਏ। ਸੋ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ, ਸਾਡੇ ਸੀਨੀਅਰ ਅਫਸਰ ਵੀ ਸਾਰੇ ਮੌਕੇ ਤੇ ਆ ਕੇ ਮੌਕਾ ਦੇਖ ਲਿਆ ਔਰ ਇਸ ਤੋਂ ਬਾਅਦ ਅਸੀਂ ਉਹਨਾਂ ਦੀ ਸਟੇਟਮੈਂਟ ਲਿਖ ਕੇ ਮੁਕੱਦਮਾ ਦਰਜ ਕਰ ਰਹੇ ਹਾਂ ਔਰ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਇਹਦੇ ਸੰਬੰਧੀ ਸਾਰੇ ਅਲਰਟ ਜਿਹੜੇ ਅ, ਆਪਣੇ ਡਿਸਟ੍ਰਿਕਟ ਦੇ ਵਿੱਚ ਔਰ ਪੈਨ ਪੰਜਾਬ ਦੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ ਔਰ ਜਲਦੀ ਤੋਂ ਜਲਦੀ ਇਹਨੂੰ ਕਿਤੇ ਨਾ ਕਿਤੇ ਰਾਉਂਡ ਅਪ ਕਰਕੇ ਤੇ ਇਹਦਾ ਜਿਹੜਾ ਮੁਕੰਮਲ ਕੀਤਾ ਜਾਏਗਾ ਕੇਸ ਨੂੰ।
ਸਰ, ਕੀ ਕੀ ਲੱਗਦਾ ਹੈਗਾ, ਇੱਕ ਰੰਜਿਸ਼ ਕਰਕੇ ਜਾਂ ਕਿਸੇ ਇਸ ਤਰ੍ਹਾਂ ਕਰਕੇ?
ਨਹੀਂ ਸਰ, ਇਹ ਅਜੇ ਤਾਂ ਮਤਲਬ ਬਿਲਕੁਲ ਅਸੀਂ ਆਏ ਆ ਜੀ, ਉਹਨਾਂ ਦੀ ਗੱਲਬਾਤ ਸੁਣੀ ਹੈ। ਰੰਜਿਸ਼ ਵਾਲਾ ਮਾਮਲਾ ਅ, ਅਜੇ ਕਲੀਅਰ ਕਰਨਾ ਬਹੁਤ ਔਖਾ ਹੈ ਕਿਉਂਕਿ ਫਿਰ ਉਹ ਆਪਣੀ ਬਾਈਕ ਨਾ ਛੱਡ ਕੇ ਜਾਂਦੇ ਤੇ ਹੋ ਸਕਦਾ ਹੈ ਕਿ ਕੋਈ ਇਦਾਂ ਦੇ ਮਾ- ਮਾਮਲੇ ਹੋਏ, ਬਟ ਅਜੇ ਤਫਤੀਸ਼ ਦਾ ਪਾਰਟ ਹੈ, ਅਜੇ ਸ਼ੁਰੂਆਤ ਹੀ ਹੋਈ ਹੈ। ਅਸੀਂ ਚੈੱਕ ਕਰ ਰਹੇ ਹਾਂ, ਚੈੱਕ ਕਰਕੇ ਫਿਰ ਦੱਸਾਂਗੇ।
ਸਰ, ਫਾਇਰਿੰਗ ਕੀਤੀ ਗਈ, ਹਵਾਈ ਫਾਇਰ ਕੀਤੀ?
ਹਵਾਈ ਫਾਇਰ ਕੀਤੇ ਜੀ। ਜੀ ਸਰ, ਉਹਨਾਂ ਦੇ ਦੱਸਣ ਮੁਤਾਬਕ ਹਵਾਈ ਫਾਇਰ ਕੀਤੇ, ਸ਼ਾਇਦ ਉਹਨਾਂ ਡਰਾਉਣ ਵਾਸਤੇ ਕੀਤੇ ਜਾਂ ਕਿੱਦਾਂ ਵੀ। ਔਰ ਉਸ ਤੋਂ ਬਾਅਦ ਅਗਲਾ ਕਾਰਵਾਈ ਜਿਹੜੀ ਹੈ ਹੁਣ ਅਸੀਂ ਆ ਕੇ ਮੌਕੇ ਤੇ ਸ਼ੁਰੂ ਕਰ ਦਿੱਤੀ ਹੈ।
ਸਰ, ਅੱਜ ਦਿਨ ਜਿਹੜੀਆਂ ਚੋਰੀਆਂ ਵੀ ਹੋ ਹੋ ਰਹੀਆਂ, ਵਾਰਦਾਤਾਂ ਵੀ ਹੋ ਰਹੀਆਂ, ਤੁਹਾਡੇ ਵੱਲੋਂ ਹੋਰ ਕਿਹੜੀ ਕਰ ਇਸ ਵੇਲੇ ਇੰਤਜ਼ਾਮ ਕੀਤੇ ਗਏ?
ਨਹੀਂ, ਦੇਖੋ, ਸਾਰੇ ਪੰਜਾਬ ਦੇ ਵਿੱਚ ਜਿਹੜਾ ਸਾਡੇ ਮਾਨਯੋਗ ਸੀਨੀਅਰ ਆਫੀਸਰਸ ਹੈਗੇ, ਉਹਨਾਂ ਨੂੰ ਜਿਹੜੇ ਲਗਾਤਾਰ ਨਾਕੇ ਔਰ ਲਗਾਤਾਰ ਜਿਹੜੀ ਸਰਚ ਵਗੈਰਾ ਚਲਾਈਆਂ ਜਾ ਰਹੀਆਂ, ਬਟ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਆਹ ਸਾਡਾ ਕੰਮ ਹੈ ਸਭ ਤੋਂ ਪਹਿਲਾਂ ਕ੍ਰਾਈਮ ਨੂੰ ਰੋਕਣਾ। ਅਗਰ ਕ੍ਰਾਈਮ ਹੋ ਜਾਂਦਾ ਹੈ ਤੇ ਉਹਨੂੰ ਕ੍ਰਾਈਮ ਨੂੰ ਡਿਟੈਕਟ ਕਰਨਾ ਔਰ ਡਿਟੈਕਟ ਕਰਕੇ ਬੰਦਿਆਂ ਨੂੰ ਫੜਨਾ ਔਰ ਅਸੀਂ ਜਲਦੀ ਤੋਂ ਜਲਦੀ, ਆਮ ਵੈਰੀ ਸ਼ੋਰ ਕਿ ਇਸ ਇਹ ਬੰਦੇ ਵੀ ਜਿਹੜੇ ਜਲਦੀ ਜਲਦੀ ਟ੍ਰੇਸ ਕਰ ਲਏ ਜਾਣਗੇ।